ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਹਾਂ, ਯੂਐਸ ਬੈਂਕਸ ਜਿਨ੍ਹਾਂ ਨੇ $20 Billion ਦਾ ਬੇਲ ਆਊਟ ਪਲਾਨ ਦੇਣਾ ਸੀਗਾ Argentina ਨੂੰ, ਹਾਲ ਦੀ ਘੜੀ ਉਸ ਪਲਾਨ ਨੂੰ ਜਿਹੜਾ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ ਹੈਗਾ ਆ। ਕਹਿੰਦੇ ਵੀ ਸ਼ਾਰਟ ਟਰਮ ਫੈਸਿਲਿਟੀ ਉਹਨਾਂ ਦੀ ਹੈਲਪ ਸੀਗੀ ਵੀ $4 Billion ਦਾ ਜਿਹੜਾ ਡੈਟ ਆ, ਉਹਦੀ ਪੇਮੈਂਟ ਜਨਵਰੀ 'ਚ ਜਿਹੜੀ ਆਉਣੀ ਸੀ, ਉਸ ਦੇ ਵਿੱਚ ਇਹਨਾਂ ਨੇ ਮਦਦ ਜਿਹੜੀ ਉਹ ਕਰਨੀ ਆ। ਸੋ ਹੁਣ ਕਹਿੰਦੇ ਵੀ 20 ਬਿਲੀਅਨ ਦੀ ਥਾਂ ਤੇ ਛੋਟਾ ਅਮਾਉਂਟ ਸ਼ਾਇਦ ਇਸ ਨੂੰ ਘੱਲਿਆ ਜਿਹੜਾ ਜਾ ਸਕਦਾ ਹੈਗਾ ਆ। ਸੋ ਇਹ ਉਹੀ ਜਿਹੜਾ ਹਰਜੋਤ ਸਿੰਘ ਜੀ, ਇਸ ਟਾਈਮ ਆਪਾਂ ਨੂੰ ਪਤਾ ਆ ਵੀ ਚਰਚਾ ਜਿਹੜੀ ਚੱਲਦੀ ਆ ਵੀ ਅਮਰੀਕਾ ਦਾ ਮਨੀ ਬਾਹਰਲੇ ਮੁਲਕਾਂ ਨੂੰ ਕਿਉਂ ਜਿਹੜਾ ਉਹ ਜਾ ਰਿਹਾ। ਇਸ ਦਾ ਬਹੁਤ ਵਿਵਾਦ ਜਿਹੜਾ ਪਿਛਲੇ ਪ੍ਰਸ਼ਾਸਨ ਦੇ ਨਾਲ ਜੁੜ ਕੇ ਦੇਖਦੇ ਰਹੇ ਆ, ਖਾਸ ਕਰਕੇ ਜਿਹੜਾ ਯੂਕਰੇਨ ਦੇ ਮਾਮਲੇ ਦੇ ਵਿੱਚ ਤੇ ਹੋਰ ਮੁਲਕਾਂ ਨੂੰ USAID ਵਰਗੀ ਜਿਹੜੀ ਸੰਸਥਾ ਆ, ਉਹ ਖਤਮ ਕਰ ਦਿੱਤੀ ਗਈ ਵੀ ਬਾਹਰਲੇ ਮੁਲਕਾਂ ਨੂੰ ਰਾਸ਼ੀ ਜਿਹੜੀ ਉਹ ਬਿਲਕੁਲ ਵੀ ਨਾ ਜਿਹੜੀ ਉਹ ਘੱਲੀ ਜਾਵੇ। ਤੇ ਹੁਣ ਪਰ ਜਿਹੜਾ ਮੌਜੂਦਾ ਪ੍ਰਸ਼ਾਸਨ ਆ, Argentina ਦੀ ਮਦਦ ਕਰਨ ਦੇ ਲਈ ਜਿਹੜਾ ਉੱਥੇ ਦਾ ਰਾਸ਼ਟਰਪਤੀ ਹੈਗਾ ਆ, ਉਹਦੀ ਜਿਹੜੀ ਉਹ ਹੈਲਪ ਕਰਨ ਦੇ ਲਈ ਜਾਵੀਅਰ ਮਿਲਈ, ਉਹ ਜਿਹੜਾ ਆ ਉਸ ਨੂੰ $20 Billion ਦੇਣੇ ਸੀ, ਪਰ ਇੱਥੇ ਕਾਫੀ ਰੌਲਾ ਰੱਪਾ ਜਿਹੜਾ ਉਹ ਪੈ ਗਿਆ ਸੀਗਾ। ਜੇਪੀ ਮਾਰਗਨ ਚੇਜ਼ ਬੈਂਕ ਜਿਹੜਾ ਆ, ਬੈਂਕ ਆਫ ਅਮਰੀਕਾ ਤੇ ਸਿਟੀ ਗਰੁੱਪ, ਉਹਨਾਂ ਦੇ ਜਿਹੜੇ ਬੈਂਕਰਸ ਆ, ਉਹਨਾਂ ਨੇ ਇਹ ਜਿਹੜੀ ਰਾਸ਼ੀ ਆ ਸਰਕਾਰ ਦੇ ਕਹਿਣ ਦੇ ਉੱਤੇ ਉਹਨਾਂ ਨੂੰ ਜਿਹੜੀ ਉਹ ਦੇਣੀ ਸੀਗੀ, ਪਰ ਹੁਣ ਕਹਿੰਦੇ ਵੀ ਪਿਵਟ ਇਹਨਾਂ ਨੇ ਕੀਤਾ ਆ, ਮੋੜ ਜਿਹੜਾ ਉਹ ਲਿਆ ਆ, 20 ਬਿਲੀਅਨ ਦੀ ਥਾਂ ਤੇ ਛੋਟਾ ਅਮਾਉਂਟ ਜਿਹੜਾ ਉਹ ਹੋ ਸਕਦਾ ਹੈਗਾ ਆ। ਸੋ ਉੱਥੇ ਦਾ ਜਿਹੜਾ ਰਾਸ਼ਟਰਪਤੀ ਆ, ਉਹਨੇ ਆ ਕੇ ਬਹੁਤ ਸਾਰੇ ਜਿਹੜੇ ਮਹਿਕਮੇ ਸੇਮ ਉਸੇ ਤਰਜ਼ ਦੇ ਉੱਤੇ ਜਿੱਦਾਂ ਹੁਣ ਟਰੰਪ ਪ੍ਰਸ਼ਾਸਨ ਕਰ ਰਿਹਾ ਵੀ ਉਹਨੇ ਵੀ ਜਿਹੜੇ ਬਹੁਤ ਜ਼ਿਆਦਾ ਬੰਦ ਕੀਤੇ ਸੀਗੇ। ਉਹਦਾ ਚੇਨਸਾ ਬਹੁਤ ਮਸ਼ਹੂਰ ਹੋਇਆ ਸੀ। ਵੱਖ-ਵੱਖ ਜਿਹੜੇ ਆ ਜਦੋਂ ਉਹ ਕਰਦਾ ਸੀਗਾ, ਇੱਕ ਹਿਸਾਬ ਦੇ ਨਾਲ ਮਿਲਈ ਚੇਨਸਾ ਕਰਕੇ ਜਿਹੜਾ ਉਹ ਜਾਣਿਆ ਜਾਂਦਾ ਸੀਗਾ ਵੀ ਜਿੱਥੇ ਜਾਂਦਾ ਸੀਗਾ ਕੱਟ ਵੱਢ ਜਿਹੜੀ ਉਹ ਕਰਕੇ ਮਹਿਕਮਿਆਂ ਦੀ ਕਰਕੇ ਉਹ ਆ ਜਾਂਦਾ ਸੀਗਾ। ਸੋ ਉਸ ਨੂੰ ਵੱਡੀ ਜਿਹੜੀ ਉਹ ਜਿੱਤ ਪ੍ਰਾਪਤ ਹੋਈ ਆ। ਇੱਥੋਂ ਤੱਕ ਕਿ ਜਿਹੜੀਆਂ ਉੱਥੇ ਦੀਆਂ ਕਾਂਗਰੈਸ਼ਨਲ ਇਲੈਕਸ਼ਨ ਹੋਈਆਂ ਆ, ਉਹਦੇ ਵਿੱਚ ਵੀ ਉਸ ਨੂੰ ਉੱਥੋਂ ਦੇ ਵੋਟਰਸ ਨੇ ਜਿਹੜੇ ਉਹ ਜਿਤਾਇਆ ਹੈਗਾ ਆ। ਸੋ ਕਹਿੰਦੇ ਵੀ ਉਹਦੇ ਨਾਲ ਜਿਹੜਾ ਕੰਟਰੀ ਦੇ ਬੌਂਡ ਤੇ ਕਰੰਸੀ ਆ, ਉਸਨੇ ਰੈਲੀ ਥੋੜ੍ਹੀ ਜਿਹੀ ਕੀਤੀ ਆ, ਸੋ ਥੋੜ੍ਹੇ ਜਿਹੀ ਸਟਰੋਂਗ ਹੋਏ ਆ, ਪਰ Argentina ਦੇ ਹਾਲਾਤ ਕਾਫੀ ਮਾੜੇ ਇਕਨੋਮਿਕ ਤੌਰ ਦੇ ਉੱਤੇ ਜਿਹੜੇ ਉਹ ਬਣ ਚੁੱਕੇ ਸੀਗੇ, ਜਿਹਦੇ ਕਰਕੇ ਜਿਹੜੇ ਆ ਇਵੈਂਚੁਅਲੀ ਇਹਨਾਂ ਨੂੰ ਬੇਲ ਆਊਟ ਦੀ ਜਿਹੜੀ ਉਹ ਜ਼ਰੂਰਤ ਜਿਹੜੀ ਉਹ ਪਵੇਗੀ। ਸੋ ਹੁਣ $20 Billion ਦੀ ਥਾਂ ਤੇ $5 Billion ਜਿਹੜਾ ਇਹਨਾਂ ਨੂੰ ਦਿੱਤਾ ਜਿਹੜਾ ਉਹ ਜਾ ਸਕਦਾ। ਫਿਰ ਵੀ ਬਹੁਤ ਵੱਡੀ ਰਾਸ਼ੀ ਹੁੰਦੀ ਆ $5 Billion, ਜਿਹੜੇ ਸ਼ਾਰਟ ਟਰਮ ਰੀਪਰਚੇਜ਼ ਜਾਂ ਰੀਪੋ ਫੈਸਿਲਿਟੀ ਆ, ਉਹਦੇ ਵਿੱਚ ਕਹਿੰਦੇ ਵੀ ਇਹਨਾਂ ਨੂੰ ਮਦਦ ਕੀਤੀ ਜਿਹੜੀ ਉਹ ਜਾਊਗੀ, ਜਿਨ੍ਹਾਂ ਚੋਂ $4 Billion ਤਾਂ ਜਿਹੜੀ that the payment, ਇਹਨਾਂ ਦੇ ਉੱਤੇ ਕਰਜ਼ਾ ਚੜ੍ਹਿਆ Argentina ਦੇ ਉੱਤੇ, ਉਹ ਕਰਜ਼ਾ ਲਾਹੁਣ ਦੇ ਲਈ ਜਿਹੜੀ ਪੇਮੈਂਟ ਆ ਉਹ $4 Billion ਦੀ ਜਾਣੀ ਹੈਗੀ ਆ। ਸੋ ਅਮਰੀਕਾ ਜਿਹੜਾ ਆ ਉਹ ਆਪਣਾ ਮਨੀ ਆ ਇਸ ਮੁਲਕ ਨੂੰ ਜਿਹੜਾ ਹੁਣ ਘੱਲਣ ਜਾ ਰਿਹਾ ਆ, ਤਾਂ ਜੋ ਇਹ ਫਲੋਟ ਰਹਿ ਸਕੇ, ਕਿਤੇ ਉਹ ਡੁੱਬ ਨਾ ਜਾਵੇ। ਸੋ ਇਸ ਤੋਂ ਇਲਾਵਾ $900 ਮਿਲੀਅਨ ਆਲਰੇਡੀ ਅਮਰੀਕਾ ਘੱਲ ਚੁੱਕਾ ਹੈਗਾ ਆ Argentina ਨੂੰ, $900 million special drawing rights ਦੇ ਜਿਹੜੇ ਉਹ ਤਹਿਤ ਉਹਨਾਂ ਦੇ ਥਰੂ ਜਿਹੜਾ ਇਹ ਟਰਾਂਸਫਰ ਕੀਤਾ ਜਿਹੜਾ ਹੋ ਗਿਆ ਆ। ਸੋ ਇੰਟਰਨੈਸ਼ਨਲ ਮੋਨਿਟਰੀ ਫੰਡ, ਜਿਹੜੇ ਕਿ ਵਰਲਡ ਦੀਆਂ ਸਰਕਾਰਾਂ ਨੂੰ, ਦੁਨੀਆ ਦੀਆਂ ਸਰਕਾਰਾਂ ਨੂੰ ਇਹ ਜਿਹੜੇ ਰਿਜ਼ਰਵ ਐਸੈਟ ਆ, ਇੱਕ ਟਾਈਪ ਦੇ ਮਦਦ ਕਰਦੀ ਆ ਰੱਖਣ ਦੇ ਲਈ। ਸੋ ਉਹ ਰੱਖਣ ਦੇ ਲਈ ਅਮਰੀਕਾ ਨੇ ਆਲਰੇਡੀ $900 ਮਿਲੀਅਨ ਆ ਇਹਨਾਂ ਨੂੰ ਦੇ ਚੁੱਕੇ ਹੈਗੇ ਆ।
ਜੀ।